ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੀ ਮਤਲਬ ਦਿਲਚਸਪ ਕਹਾਣੀ ਤੇ ਗੱਲ ਕਰਾਂਗੇ। ਇੱਕ ਭਾਰਤੀ Mahesh Deshpande, ਜਿਨ੍ਹਾਂ ਨੇ ਜਪਾਨ ਵਿੱਚ 30 ਸਾਲ ਗੁਜ਼ਾਰੇ। ਸਾਡੇ ਕੋਲ ਉਹਨਾਂ ਦੀ ਇੱਕ YouTube interview ਹੈ ਤੇ ਅਸੀਂ ਉਸ ਦੇ ਕੁਝ ਖਾਸ ਪੁਆਇੰਟਸ ਤੇ ਨਜ਼ਰ ਮਾਰਾਂਗੇ। ਆਓ ਦੇਖੀਏ ਕਿ ਉੱਥੇ ਵਸਣਾ, ਕੰਮ ਕਰਨਾ ਤੇ ਉਹਨਾਂ ਦੇ ਸੱਭਿਆਚਾਰ 'ਚ ਢਲਣਾ ਕਿਹੋ ਜਿਹਾ ਅਨੁਭਵ ਰਿਹਾ ਉਹਨਾਂ ਦਾ।
ਹਾਂਜੀ, ਬਿਲਕੁਲ। ਤੇ ਇਹ ਸਿਰਫ ਇੱਕ ਬੰਦੇ ਦੀ ਕਹਾਣੀ ਨਹੀਂ ਹੈ। ਇਹ ਜਪਾਨ ਬਾਰੇ ਜੋ ਆਮ ਧਾਰਨਾਵਾਂ ਨੇ, ਉਹਨਾਂ ਨੂੰ ਵੀ ਥੋੜਾ ਹਿਲਾਉਂਦੀ ਹੈ। ਨਾਲੇ ਉੱਥੇ ਬਿਜ਼ਨਸ ਦੇ ਮੌਕੇ ਤੇ ਭਵਿੱਖ ਵਿੱਚ ਕਿਹੜੇ ਸਕਿੱਲਸ ਚਾਹੀਦੇ ਹੋਣਗੇ, ਇਸ ਤੇ ਵੀ ਚਾਨਣਾ ਪਾਉਂਦੀ ਹੈ। ਦੇਖਦੇ ਹਾਂ ਇਸ ਇੰਟਰਵਿਊ 'ਚ ਹੋਰ ਕੀ ਨਿਕਲਦਾ ਹੈ ਖਾਸ।
ਸ਼ੁਰੂਆਤ ਤਾਂ ਕਹਿੰਦੇ ਬੜੀ ਅਜੀਬ ਸੀ ਉਹਨਾਂ ਦੀ। ਮਹੇਸ਼ ਜੀ ਦੱਸਦੇ ਨੇ ਕਿ ਉਹ ਜਪਾਨ ਗਏ ਜਿਵੇਂ ਕੋਈ ਨਾਈਟ ਵਾਚਮੈਨ ਜਾਂਦਾ ਹੈ। ਮਤਲਬ ਇੱਕ ਐਮਰਜੈਂਸੀ ਸੀ, ਕੋਈ ਪ੍ਰੋਪਰ ਇੰਟਰਵਿਊ ਨਹੀਂ ਤੇ ਜਾਪਾਨੀ ਤਾਂ ਬਿਲਕੁਲ ਨਹੀਂ ਆਉਂਦੀ ਸੀ। ਕਹਿੰਦੇ ਸਿਰਫ ਇੱਕ ਸ਼ਬਦ ਪਤਾ ਸੀ, ਸਾਇਓਨਾਰਾ। ਉਹ ਵੀ ਹਿੰਦੀ ਫਿਲਮਾਂ ਤੋਂ ਸੁਣਿਆ ਹੋਇਆ। ਸੋਚੋ ਜ਼ਰਾ।
ਹਾਂ, ਇਹ 1995 ਦੀ ਗੱਲ ਹੈ।
ਹਾਂ।
ਸ਼ੁਰੂਆਤੀ ਕਲਚਰ ਸ਼ੌਕ ਤਾਂ ਬਹੁਤ ਵੱਡਾ ਹੋਣਾ। ਸਾਰੇ ਚਿਹਰੇ ਇੱਕੋ ਜਿਹੇ ਲੱਗਣੇ, ਭਾਸ਼ਾ ਸਮਝ ਨਾ ਆਉਣੀ, ਇਸ਼ਾਰਿਆਂ ਨਾਲ ਕੰਮ ਚਲਾਉਣਾ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਪਤਾ ਕੀ ਹੈ? ਇਹਨਾਂ ਸਾਰੀਆਂ ਮੁਸ਼ਕਿਲਾਂ ਦੇ ਬਾਵਜੂਦ ਉਹਨਾਂ ਨੇ ਟੋਕੀਓ ਸਟਾਕ ਐਕਸਚੇਂਜ, ਹਾਂਜੀ, TSE, ਨੂੰ ਆਪਣੀ ਕੰਪਨੀ ਨੋ ਇਨਫੋ ਦਾ ਕਲਾਇੰਟ ਬਣਾ ਲਿਆ।
ਅੱਛਾ, TSE।
ਹਾਂਜੀ, ਤੇ ਇਹ ਇਸ ਲਈ ਵੱਡੀ ਗੱਲ ਸੀ ਕਿਉਂਕਿ ਉਸ ਵੇਲੇ ਵੱਡੀਆਂ-ਵੱਡੀਆਂ ਭਾਰਤੀ IT ਕੰਪਨੀਆਂ ਵੀ ਉੱਥੇ ਪੈਰ ਜਮਾਉਣ ਲਈ ਸੰਘਰਸ਼ ਕਰ ਰਹੀਆਂ ਸਨ। ਇੱਕ ਨਵੀਂ ਕੰਪਨੀ ਲਈ ਇਹ ਬਹੁਤ, ਮਤਲਬ ਬਹੁਤ ਵੱਡੀ ਅਚੀਵਮੈਂਟ ਸੀ।
ਆਮ ਤੌਰ ਤੇ ਇਹੀ ਸੁਣਦੇ ਹਾਂ ਕਿ ਜਾਪਾਨ 'ਚ ਭਾਸ਼ਾ ਦਾ ਮਸਲਾ ਸਭ ਤੋਂ ਵੱਡਾ ਹੈ, ਪਰ ਮਹੇਸ਼ ਜੀ ਕਹਿੰਦੇ ਨੇ ਕਿ ਹੁਣ ਖਾਸ ਕਰਕੇ 2025 ਦੇ ਆਸ-ਪਾਸ ਇਹ ਗੱਲ ਉਨੀ ਸਹੀ ਨਹੀਂ ਰਹੀ। ਉਹ ਕਹਿੰਦੇ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ, ਮਤਲਬ AI ਨੇ ਇਹ ਰੁਕਾਵਟ ਕਾਫੀ ਘੱਟ ਕਰ ਦਿੱਤੀ ਹੈ।
ਬਿਲਕੁਲ ਸਹੀ ਗੱਲ ਹੈ। ਜਿਵੇਂ ਲਾਈਨ ਐਪ ਹੈ ਉੱਥੇ, ਉਸ ਨਾਲ ਤਾਂ ਲਾਈਵ ਗੱਲ ਕਰਦਿਆਂ ਵੀ ਨਾਲ ਦੀ ਨਾਲ ਟਰਾਂਸਲੇਸ਼ਨ ਹੋ ਜਾਂਦੀ ਹੈ। ਪਹਿਲਾਂ ਉਹ ਜਿਹੜੇ ਲੈਵਲ ਹੁੰਦੇ ਸੀ N5 ਤੋਂ N1 ਤੱਕ, ਉਹਨਾਂ ਦੀ ਬਹੁਤ ਅਹਿਮੀਅਤ ਸੀ।
ਹਾਂ, ਉਹ ਟੈਸਟ।
ਹਾਂਜੀ, ਪਰ ਹੁਣ ਟੈਕਨੋਲੋਜੀ ਨੇ ਸਥਿਤੀ ਬਦਲ ਦਿੱਤੀ ਹੈ ਕੁਝ ਹੱਦ ਤੱਕ। ਪਰ ਫਿਰ ਵੀ ਇਹ ਯਾਦ ਰੱਖਣਾ ਚਾਹੀਦਾ ਹੈ ਕਿ AI ਸ਼ਬਦ ਤਾਂ ਬਦਲ ਦਿੰਦਾ ਹੈ, ਪਰ ਜਿਹੜੀ ਸੱਭਿਆਚਾਰਿਕ ਨਜ਼ਾਕਤ ਹੁੰਦੀ ਹੈ ਨਾ ਗੱਲ 'ਚ,
ਹਾਂ, ਉਹ ਤਾਂ ਬੰਦੇ ਨੂੰ ਹੀ ਸਮਝਣੀ ਪੈਂਦੀ ਹੈ।
ਬਿਲਕੁਲ, ਉਹ ਤਾਂ ਖੁਦ ਹੀ ਸਮਝਣੀ ਪੈਂਦੀ ਹੈ।
ਅੱਛਾ, ਇੱਕ ਹੋਰ ਗੱਲ, ਲੋਕ ਕਹਿੰਦੇ ਨੇ ਜਾਪਾਨ 'ਚ